ਸਾਡੇ ਜਿੰਨੇ ਵੀ ਕੋਈ ਹੋਰ ਪਾਰਟੀਆਂ ਆਉਂਦੀਆਂ ਨੇ, ਇੱਥੇ ਵਾਅਦੇ ਵੱਡੇ ਵੱਡੇ ਕਰਕੇ ਜਾਂਦੀਆਂ, ਅਸੀਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਅਸੀਂ ਯੂਨਿਟਾਂ ਮਾਫ ਕਰ ਜਾਂਗੇ। ਪਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਪੰਜਾਬ ਦੀ ਜਿਹੜੀ ਅਸਲ ਆਵਾਜ਼ ਆ, ਪੰਜਾਬ ਦੀ ਆਵਾਜ਼ ਤਾਂ ਹੋਣੀ ਚਾਹੀਦੀ ਹੈ ਸਾਡੇ ਜਿਹੜੀ ਨੌਜਵਾਨ ਪੀੜ੍ਹੀ ਨਸ਼ਿਆਂ ਨਾਲ ਮਰ ਰਹੀ ਆ, ਬਈ ਉਹਨਾਂ ਨੂੰ ਕਿਵੇਂ ਨਾ ਕਿਵੇਂ ਉਹ ਨਸ਼ਿਆਂ ਦੇ ਕੋਹੜ ਚੋਂ ਕੱਢਿਆ ਜਾਵੇ। ਇੱਕ ਵਾਰ ਆਪਣੇ ਭਰਾ ਕਿਸੇ ਨੌਜਵਾਨ ਕਿਸੇ ਨੂੰ ਦਿਓ, ਤਾਂ ਜੋ ਉੱਥੇ ਲੋਕ ਸਭਾ ਦੇ ਵਿੱਚ ਅਸਲ ਜਿਹੜੀ ਪੰਜਾਬ ਦੀ ਲੜਾਈ ਆ, ਉਹ ਅਸੀਂ ਤੁਹਾਨੂੰ ਲੜ ਕੇ ਵਿਖਾਈਏ। ਸਾਡੀ ਜਿਹੜੀ ਨੌਜਵਾਨੀ ਆ, ਅੱਜ ਨਸ਼ਿਆਂ ਨਾਲ ਮਰ ਰਹੀ ਆ, ਬੁਰਾ ਹਾਲ ਹੋਇਆ ਪਿਆ। ਲੋਕ ਸਭਾ ਦੇ ਇਲੈਕਸ਼ਨ ਕਰਕੇ ਤੁਹਾਡੇ ਕੋਲ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਤੁਹਾਡੇ ਕੋਲ ਪਹੁੰਚਣੇ ਆ, ਪਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਹੁਣ ਤੱਕ ਪਿਛਲੇ ਆਪਾਂ ਕਿੰਨੇ ਸਾਲਾਂ ਤੋਂ, 75 ਸਾਲਾਂ ਤੋਂ ਵੱਖ-ਵੱਖ ਪਾਰਟੀਆਂ ਨੂੰ ਜਿਤਾਉਂਦੇ ਆ ਰਹੇ ਆ, ਚਾਹੇ ਉਹ ਬੇਅੰਤ ਸਿੰਘ ਦਾ ਪੋਤਾ ਰਵਨੀਤ ਸਿੰਘ ਬਿੱਟੂ ਹੋਵੇ, 10 ਵਾਰ ਉਹ 10 ਸਾਲ ਉਹਨੇ ਲਗਾਤਾਰ ਜਿਹੜੀ ਇੱਥੇ ਦੀ ਐਮਪੀਸ਼ਿਪ ਮਾਣੀ ਆ, ਪਰ ਅੱਜ ਤੱਕ ਕਿਸੇ ਪੰਜਾਬੀ ਦੀ ਨੌਜਵਾਨਾਂ ਦੀ ਕੋਈ ਰਜਮ ਉਹਨੇ ਫੜੀ ਆ? ਸਾਡੇ ਨੌਜਵਾਨ ਅੱਜ ਨਸ਼ਿਆਂ ਨਾਲ ਵੱਖ-ਵੱਖ ਥਾਵਾਂ ਤੇ ਮਰ ਰਹੇ ਆ। ਸਾਡੇ ਨੌਜਵਾਨ ਜਿਹੜੇ ਵੱਖ-ਵੱਖ ਥਾਵਾਂ ਤੇ ਬੇਰੁਜ਼ਗਾਰ ਬੈਠੇ ਆ। ਸਾਡਾ ਘਰਾਂ ਦਾ, ਸਾਡੇ ਗਰੀਬਾਂ ਦਾ ਬੁਰਾ ਹਾਲ ਹੋਇਆ ਪਿਆ, ਪਰ ਅੱਜ ਤੱਕ ਉਹਨੇ ਕਿਸੇ ਦੀ ਕੋਈ ਬਾਂਹ ਨਹੀਂ ਫੜੀ। ਸਾਡੇ ਜਿੰਨੇ ਵੀ ਕੋਈ ਹੋਰ ਪਾਰਟੀਆਂ ਆਉਂਦੀਆਂ ਨੇ, ਇੱਥੇ ਵਾਅਦੇ ਵੱਡੇ ਵੱਡੇ ਕਰਕੇ ਜਾਂਦੀਆਂ, ਅਸੀਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ, ਅਸੀਂ ਯੂਨਿਟਾਂ ਮਾਫ ਕਰ ਜਾਂਗੇ। ਪਰ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਪੰਜਾਬ ਦੀ ਜਿਹੜੀ ਅਸਲ ਆਵਾਜ਼ ਆ, ਪੰਜਾਬ ਦੀ ਆਵਾਜ਼ ਤਾਂ ਹੋਣੀ ਚਾਹੀਦੀ ਹੈ ਸਾਡੇ ਜਿਹੜੀ ਨੌਜਵਾਨ ਪੀੜ੍ਹੀ ਨਸ਼ਿਆਂ ਨਾਲ ਮਰ ਰਹੀ ਆ, ਬਈ ਉਹਨਾਂ ਨੂੰ ਕਿਵੇਂ ਨਾ ਕਿਵੇਂ ਉਹ ਨਸ਼ਿਆਂ ਦੇ ਕੋਹੜ ਚੋਂ ਕੱਢਿਆ ਜਾਵੇ। ਪਰ ਸਰਕਾਰ ਉੱਥੇ ਕਿਤੇ ਕੁਝ ਨਹੀਂ ਕਰ ਰਹੀ। ਮੈਂ ਤੁਹਾਨੂੰ ਬੇਨਤੀ ਕਰਦਾ, ਸਾਡੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਪਾਰਟੀ ਆ, ਉਹ ਹਮੇਸ਼ਾ ਗਰੀਬ ਦੇ ਨਾਲ ਖੜੀ ਆ ਤੇ ਨੌਜਵਾਨੀ ਦਾ ਜਿਹੜਾ ਸਾਥ ਮੰਗਦੀ ਆ। ਸਾਡੇ ਭਾਈ ਜਿਹੜੇ ਦੀਪ ਸਿੱਧੂ ਆ, ਉਹਨਾਂ ਨੇ ਵੀ ਨੌਜਵਾਨੀ ਨੂੰ ਜਗਾਉਂਦੇ ਜਗਾਉਂਦੇ ਆਪਣੀ ਜਾਨ ਜਿਹੜੀ ਵਾਰ ਦਿੱਤੀ ਤੇ ਉਹਨਾਂ ਨੇ ਇੱਕੋ ਇੱਕ ਜਿਹੜੀ ਲਾਸਟ ਵਾਰ ਜਿਹੜੀ ਗੱਲ ਕੀਤੀ, ਉਹ ਕੀਤੀ ਸੀ ਵੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿਹੜੀ ਪਾਰਟੀ ਆ, ਜਿਹਦੇ ਸਰਪ੍ਰਸਤ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਉਹ ਅਸਲ ਕੌਮ ਦੀ ਜਿਹੜੀ ਲੜਾਈ ਲੜ ਰਹੇ ਆ ਤੇ ਉਹਨਾਂ ਦਾ ਸਾਥ ਦੇਣਾ ਚਾਹੀਦਾ। ਸੋ ਮੈਂ ਤੁਹਾਨੂੰ ਇਹੀ ਬੇਨਤੀ ਕਰੂੰਗਾ, ਇੱਕ ਵਾਰ ਆਪਣੇ ਭਰਾ ਕਿਸੇ ਨੌਜਵਾਨ ਕਿਸੇ ਨੂੰ ਦਿਓ, ਤਾਂ ਜੋ ਉੱਥੇ ਲੋਕ ਸਭਾ ਦੇ ਵਿੱਚ ਅਸਲ ਜਿਹੜੀ ਪੰਜਾਬ ਦੀ ਲੜਾਈ ਆ, ਉਹ ਅਸੀਂ ਤੁਹਾਨੂੰ ਲੜ ਕੇ ਵਿਖਾਈਏ। ਸਾਡੀ ਜਿਹੜੀ ਨੌਜਵਾਨੀ ਆ, ਅੱਜ ਨਸ਼ਿਆਂ ਨਾਲ ਮਰ ਰਹੀ ਆ, ਬੁਰਾ ਹਾਲ ਹੋਇਆ ਪਿਆ। ਤੇ ਉਹ ਜਿਹੜੇ ਨਸ਼ੇ ਆ, ਉਹ ਤਾਂ ਹੀ ਖਤਮ ਹੋਣਗੇ ਜੇ ਪੰਜਾਬ ਪੱਖੀ ਕੋਈ ਪਾਰਟੀ ਨੂੰ ਤੁਸੀਂ ਅੱਗੇ ਲੈ ਕੇ ਆਓਗੇ, ਕਿਉਂਕਿ ਜਿੰਨੀਆਂ ਦਿੱਲੀ ਤੋਂ ਚੱਲਦੀਆਂ ਪਾਰਟੀਆਂ ਨੇ, ਉਹਨਾਂ ਨੇ ਕਿਸੇ ਵੀ ਪੰਜਾਬ ਦਾ ਭਲਾ ਨਹੀਂ ਸੋਚਣਾ। ਉਹਨਾਂ ਦਾ ਸਾਰਿਆਂ ਦਾ ਜਿਹੜਾ ਉਹ 10 ਸਾਲ ਦਾ ਉਹਨਾਂ ਦਾ ਬਣਿਆ ਹੁੰਦਾ ਵੀ ਕਿਵੇਂ ਆਉਣ ਵਾਲੇ 10 ਸਾਲ 'ਚ ਪੰਜਾਬ ਦੀ ਨੌਜਵਾਨੀ ਨੂੰ ਮਾਰਿਆ ਜਾਵੇ। ਪਹਿਲਾਂ ਸਾਡੀ ਖੇਤੀਆਂ ਦੇ ਵਿੱਚ ਜਿਹੜਾ ਸਪਰੇਆਂ ਕਰ ਕਰਕੇ ਸਾਡੀ ਜਿਹੜੀ ਖਾਣ ਦੀ ਚੀਜ਼ਾਂ ਨੇ, ਫਸਲ ਆ, ਉਹ ਸਾਰੀ ਖਰਾਬ ਕਰਨੀ ਸ਼ੁਰੂ ਕਰਤੀ। ਸਾਡੀ ਜਿਹੜੀ ਧਰਤੀ ਆ, ਉਹ ਸਾਰੀ ਖਰਾਬ ਹੋ ਗਈ। ਹੁਣ ਸਾਡੇ ਜਿੰਨੇ ਪਾਣੀ ਆ ਸਾਡੇ ਦਰਿਆ ਵਾ, ਉੱਥੇ ਜਿੰਨੀਆਂ ਫੈਕਟਰੀਆਂ ਦਾ ਪਾਣੀ ਜਾ ਰਿਹਾ, ਉਹ ਸਾਰੇ ਨੌਜਵਾਨਾਂ ਨੂੰ ਜਾਂ ਉੱਥੇ ਰਹਿਣ ਵਾਲੇ ਲੋਕਾਂ ਨੂੰ ਕੈਂਸਰ ਹੋ ਰਿਹਾ। ਬੁੱਢਾ ਨਾਲਾ ਜਿਹੜਾ ਵਾ, ਉੱਥੇ ਲੋਕਾਂ ਨੂੰ ਕੈਂਸਰ ਹੋ ਰਿਹਾ। ਤੇ ਅੱਜ ਤੱਕ ਸਰਕਾਰਾਂ ਨੇ ਉਹ ਚੀਜ਼ ਨੂੰ ਨਹੀਂ ਸੋਚਿਆ ਵੀ ਕਿਵੇਂ ਅਸੀਂ ਪੰਜਾਬ ਨੂੰ ਆਪਣੇ ਨੂੰ ਬਚਾ ਸਕਦੇ ਹਾਂ। ਸੋ ਮੈਂ ਤੁਹਾਨੂੰ ਇੱਕੋ ਹੀ ਬੇਨਤੀ ਕਰੂੰਗਾ, ਇੱਕ ਵਾਰ ਆਪਣੇ ਨਾਲ ਦੇ ਨੌਜਵਾਨ ਭਰਾ ਨੂੰ ਸਾਥ ਦੇ ਕੇ ਵੇਖੋ, ਤਾਂ ਜੋ ਜਿਹੜੇ ਪੰਜਾਬ ਦੀ ਲੜਾਈ ਆ ਅਸੀਂ ਵੱਡੇ ਪੱਧਰ ਤੇ ਲੜ ਸਕੀਏ, ਉੱਥੇ ਲੋਕ ਸਭਾ ਦੇ ਵਿੱਚ ਪੰਜਾਬ ਦੀ ਆਵਾਜ਼ ਉਠਾ ਸਕੀਏ। ਅਸਲ ਪੰਜਾਬ ਦੀ ਜਿਹੜੀ ਆਵਾਜ਼ ਆ ਉਹ ਕੀ ਆ? ਸੋਨੇ ਦੀ ਚਿੜੀ ਕਹਿਣ ਵਾਲੀ ਜਿਹੜੇ ਪੰਜਾਬ ਸੀ, ਅੱਜ ਉਹਨਾਂ ਨੇ ਉਹਨਾਂ ਨੂੰ ਮੰਗਤੇ ਬਣਾ ਕੇ ਰੱਖਤਾ। ਅੱਜ ਤੁਹਾਡੇ ਸਾਹਮਣੇ ਸਾਡੀਆਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਪਿੱਛੇ, ਦਾਲ ਆਟੇ ਪਿੱਛੇ ਸਾਨੂੰ ਲਾਈਨਾਂ 'ਚ ਲੱਗਣਾ ਪੈ ਰਿਹਾ। ਅੱਜ ਸਾਡੇ ਯੂਨਿਟਾਂ ਮਾਫ ਪਿੱਛੇ ਅਸੀਂ ਆਪਣੇ ਜਿਹੜੇ ਆ ਵੋਟਾਂ ਪਾਈ ਜਾਂਦੇ ਆ। ਮੈਂ ਤੁਹਾਨੂੰ ਕਹਿਣਾ, ਜੇ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ ਚਾਹੁੰਦੇ ਆ, ਅਸੀਂ ਇੱਕ ਵਾਰ ਯੂਨਿਟਾਂ ਮਾਫ ਜਾਂ ਹਜ਼ਾਰ ਹਜ਼ਾਰ ਨੂੰ ਛੱਡ ਕੇ ਆਪਣੇ ਪੰਜਾਬ ਦੇ ਹੱਕ ਕਰਨ ਵਾਲੀ ਜਿਹੜੀ ਖੜਨ ਵਾਲੀ ਪਾਰਟੀ ਆ, ਉਹਦਾ ਸਾਥ ਦਿਓ, ਤਾਂ ਜੋ ਪੰਜਾਬ ਦੀ ਜਿਹੜੀ ਲੜਾਈ ਆ ਉਹ ਉੱਥੇ ਵੱਡੇ ਪੱਧਰ ਤੇ ਲੜੀ ਜਾਵੇ। ਅੱਜ ਸਾਡੇ ਨੌਜਵਾਨ ਜਿਹੜੇ ਬੇਰੁਜ਼ਗਾਰ ਨੇ, ਉਹਨਾਂ ਨੂੰ ਵੱਧ ਤੋਂ ਵੱਧ ਜਿਹੜੀਆਂ ਸਹੂਲਤਾਂ ਮਿਲ ਸਕਣ। ਜਿੰਨੀ ਇੰਡਸਟਰੀ ਆ ਉਹ ਇਹ ਦਿੱਲੀ ਆਪਣੇ ਲੁਧਿਆਣੇ ਦੇ ਹੱਬ ਦੇ ਵਿੱਚ ਆ, ਤੇ ਜਿਹੜੀ ਆ ਇੱਥੇ ਇੰਡਸਟਰੀ ਆਉਂਦੀ ਆ, ਅਗਲੇ ਪਹਿਲਾਂ ਆਪਣੀ ਪਰਸੈਂਟੇਜ ਕਰ ਦਿੰਦੇ ਵੀ ਸਾਨੂੰ ਕੀ ਦਓਗੇ। ਉਹੀ ਜੇ ਕੋਈ ਵਧੀਆ ਐਮਪੀ ਹੋਊਗਾ, ਪੜ੍ਹਿਆ ਲਿਖਿਆ ਐਮਪੀ ਹੋਊਗਾ, ਉਹ ਉੱਥੇ ਗੱਲ ਕਰੂਗਾ ਵੀ ਭਾਈ ਸਾਡੇ ਨੌਜਵਾਨ ਪੰਜਾਬੀ ਨੌਜਵਾਨਾਂ ਨੂੰ 30% ਜੇ ਰੱਖਵਾ, 70% ਇੱਥੇ ਕੋਟਾ ਰੱਖਦੇ ਹੋ ਜੋਬ ਦਾ, ਤੇ ਤਾਂ ਅਸੀਂ ਤੁਹਾਡੀ ਇੱਥੇ ਇੰਡਸਟਰੀ ਲੱਗਣ ਦੇਵਾਂਗੇ, ਨਹੀਂ ਨਹੀਂ ਲੱਗਣ ਦੇਵਾਂਗੇ। ਸੋ ਮੈਂ ਤੁਹਾਨੂੰ ਹੁਣ ਵੀ ਕਹਿਣਾ, ਆਹ ਜਿਹੜਾ ਮਤਦਾਨ ਆ ਕਿਸੇ ਸਰਪੰਚ, ਪੰਚ ਜਾਂ ਕਿਸੇ ਐਮਐਲਏ ਦੇ ਪਿੱਛੇ ਲੱਗ ਕੇ ਨਾ ਕਰਿਓ। ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਚਾਉਣ ਲਈ ਪੰਜਾਬ ਦੇ ਹੱਕ ਦੀ ਜਿਹੜੀ ਗੱਲ ਕਰਨ ਵਾਲੀ, ਮੀਰੀ ਪੀਰੀ ਦੇ ਸਿਧਾਂਤ ਤੇ ਚੱਲਣ ਵਾਲੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਆ, ਉਹਦਾ ਸਾਥ ਦਿਓ, ਤਾਂ ਜੋ ਸਿਮਰਨਜੀਤ ਸਿੰਘ ਮਾਨ ਦੀ ਜਿਹੜੀ ਲੜਾਈ ਆ ਉਹ ਹੋਰ ਵੱਡੀ ਹੋ ਸਕੇ ਤੇ ਸਾਡੇ ਜਿਹੜਾ ਸਾਥ ਦਿਓ। ਇੰਨੀਆਂ ਬੇਨਤੀਆਂ ਕਰਦੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਉਣ ਵਾਲੀ 1 ਤਰੀਕ ਨੂੰ ਆ ਬਾਲਟੀ ਦੇ ਜਿਹੜਾ ਆਪਣਾ ਬਟਨ ਦੱਬ ਕੇ ਸਾਥ ਦਿਓ। ਤੁਹਾਡੀ ਲੜਾਈ ਅਸੀਂ ਵੱਡੇ ਪੱਧਰ ਤੇ ਪੰਜਾਬ ਦੀ ਲੜਾਂਗੇ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸਤਿ ਸ੍ਰੀ ਅਕਾਲ।